ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਮੇਰੇ ਚੈਨਲ 'ਚ ਤੁਹਾਡਾ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਲਵਾਰ ਦੇ ਵਿੱਚ ਢਾਲ ਉੱਪਰੋਂ ਵੀ ਤੇ ਇੱਧਰੋਂ ਵੀ ਆਪਾਂ ਕਿਵੇਂ ਪਾਉਣੀ ਹੈ, ਤੇ ਇਹ ਪਾਉਣੀ ਜ਼ਰੂਰੀ ਹੁੰਦੀ ਹੈ। ਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਇੱਧਰੋਂ ਢਾਲ ਆ ਜਿਹੜੀ ਪਾਉਣੀ ਹੈ ਨਾ ਉੱਪਰੋਂ ਇੱਥੋਂ, ਇਹ ਚਾਹੀਦੀ ਤੁਸੀਂ 1.5, 1.75 ਇੰਚ ਦੀ ਪਾ ਲਓ, ਭਾਵੇਂ 1.5 ਇੰਚ ਦੀ ਪਾ ਲਓ, ਇਹ ਭਾਵੇਂ 2.5 ਦੀ ਪਾ ਲਓ। ਇਹ ਤੁਸੀਂ ਵੇਖਣਾ ਵੀ ਤੁਹਾਡੇ ਕਿੰਨੀ ਕੁ ਮੂਹਰੀ ਹੈ ਨਾ ਜਿਹੜੀ ਪਹੁੰਚਿਆਂ ਦੇ ਉੱਤੋਂ ਇੱਥੋਂ ਜਿਵੇਂ ਡਿੱਗਦੀ ਹੈ। ਇਸ ਤਰ੍ਹਾਂ ਸਲਵਾਰ ਹੁੰਦੀ ਹੈ ਆਪਣੀ, ਜਦੋਂ ਇਸ ਤਰ੍ਹਾਂ ਕਰਕੇ ਜ਼ਿਆਦਾ ਮੂਹਰੀ ਜਿਹੀ ਐਂ ਕਰਕੇ ਡਿੱਗ ਜਾਂਦੀ ਹੈ, ਤੁਸੀਂ ਉਹ ਵੇਖਣਾ, ਉਹ ਢਾਲ ਆਪਾਂ ਪਾਉਣੀ ਹੈਗੀ। ਆਪਾਂ ਪਾਉਣੀ 1.5 ਇੰਚ ਦੀ, ਕਿਉਂਕਿ ਇਹ ਸਲਵਾਰ ਆਪਣੀ ਨਨਾਣ ਦੀ, ਉਹਨਾਂ ਦੀ ਕਾਫੀ ਲੰਬਾਈ ਹੈ। ਇਹ 1.5, 1.75 ਇੰਚ ਦੀ ਆਪਾਂ ਢਾਲ ਜਿਹੜੀ ਹੈ ਇੱਥੇ ਤੱਕ ਲੈ ਕੇ ਜਾਣੀ ਹੁੰਦੀ ਹੈ, ਅੱਧ ਤੱਕ, ਯਾਨੀ ਕਿ ਇੱਥੇ ਇੱਧਰ ਨੂੰ ਨਹੀਂ ਆਪਾਂ ਢਾਲ ਪਾਉਣੀ, ਆਸਣ ਵੱਲ ਨੂੰ ਜ਼ਿਆਦਾ ਨਹੀਂ ਪਾਉਣੀ, ਇੱਥੇ ਤੱਕ ਤੁਸੀਂ ਪਾ ਸਕਦੇ ਹੋ ਇਸ ਤਰ੍ਹਾਂ। ਇਹ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ, ਇਹ ਇੱਥੇ ਤੱਕ ਅੱਧ ਤੱਕ ਤੁਸੀਂ ਢਾਲ ਪਾ ਲੈਣੀ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਕੇ, ਆਹ ਨਿਸ਼ਾਨ ਮੈਂ ਲਾਇਆ ਹੋਇਆ, ਇਹ ਜਿਹੜੀ ਹੈ ਇਸ ਤਰ੍ਹਾਂ ਉੱਤੇ ਕੱਪੜਾ ਚੜ੍ਹਾ ਕੇ ਰੱਖ ਲੈਣਾ ਆਪਣਾ, ਤਾਂ ਕਿ ਫਿਰ ਆਪਣੀ ਆਹ ਵਾਲੀ ਨਾ ਸਿਲਾਈ ਜਿਹੜੀ ਸਿੱਧੀ ਆਉਂਦੀ ਹੈ। ਇਸ ਤਰ੍ਹਾਂ ਆਪਾਂ ਅੰਦਰ ਨੂੰ ਫਿਰ ਨਾ ਇਸ ਤਰ੍ਹਾਂ ਬਾਹਰ ਨੂੰ ਲਈ ਜਾਣਾ। ਇਸ ਤਰ੍ਹਾਂ ਇਹ ਢਾਲ ਪਾ ਕੇ ਫਿਰ ਆਪਣੀ ਸਲਵਾਰ ਜਿਹੜੀ ਹੈ ਨਾ ਪੌਂਚਿਆਂ ਦੇ ਉੱਤੇ ਨਹੀਂ ਡਿੱਗਦੀ ਹੈਗੀ ਕੱਪੜਾ ਜਿਹਾ। ਤੇ ਇੱਧਰ ਵਾਲੀ ਢਾਲ ਵੀ ਆਪਾਂ ਕਾਫੀ ਪਾਉਣੀ ਹੈ। ਦੇਖੋ ਹੁਣ ਕਿੰਨੀ ਸਲਵਾਰ ਦੀ ਜਿਹੜੀ ਹੈ ਇੱਧਰੋਂ ਚੌੜਾਈ ਹੈ, ਤੇ ਇਹਦੇ ਕਰਕੇ ਨਾ ਫਿਰ ਉਹ ਹੋ ਜਾਂਦਾ ਹੈ, ਇੱਥੋਂ ਸਲਵਾਰ ਜਿਹੜੀ ਹੈ ਜ਼ਿਆਦਾ ਭਾਰੀ ਹੋ ਜਾਂਦੀ ਹੈ, ਆਪਣੇ ਬੁਲਬੁਲੇ ਜਿਹੇ ਨਾ ਸਲਵਾਰ ਦੇ ਡਿੱਗਣ ਲੱਗ ਜਾਂਦੇ ਨੇ। ਇਸ ਕਰਕੇ ਤੁਸੀਂ ਇੱਥੋਂ 10 ਇੰਚ ਤੇ ਨਿਸ਼ਾਨ ਲਾ ਲੈਣਾ ਆਪਾਂ। ਆਹ ਪੌਂਚੇ ਤੋਂ ਆਪਾਂ 10 ਇੰਚ ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ ਕਰਕੇ। 10 ਤੇ ਇਸ ਤਰ੍ਹਾਂ ਨਿਸ਼ਾਨ ਲਾ ਕੇ ਐ ਲੰਬਾ ਆਪਾਂ ਤੋੜ ਲਾ ਲੈਣਾ ਇੱਥੇ। ਤੇ ਬਾਅਦ ਵਿੱਚ ਆਪਾਂ ਇਹਨੂੰ 10-11 ਇੰਚ ਤੇ ਰੱਖ ਕੇ ਇੱਥੋਂ ਇਸ ਤਰ੍ਹਾਂ ਤੁਸੀਂ ਜਿੰਨੀ ਮਰਜ਼ੀ ਜ਼ਿਆਦੀ ਢਾਲ ਪਾ ਸਕਦੇ ਹੋ, ਓਨਾ ਹੀ ਤੁਹਾਡੀ ਸਲਵਾਰ ਬਹੁਤ ਸੋਹਣੀ ਬਣੂਗੀ। ਕਿਉਂਕਿ ਇਹ ਸਟ੍ਰੇਟ ਨਹੀਂ ਹੈਗੀ, ਇਹ ਹੈਗੀ ਹੈ ਦੂਸਰੀ ਸਲਵਾਰ ਕੁੰਦਿਆਂ ਵਾਲੀ। ਕੁੰਦਿਆਂ ਵਾਲੀ ਦੇ ਵਿੱਚ ਇੱਥੇ ਪਿੱਛੇ ਜ਼ਰੂਰੀ ਹੈ ਢਾਲ ਪਾਉਣੀ। ਕੁਛ ਆਪਾਂ ਸਿਲਾਈ 'ਚ ਕਰ ਲੈਂਦੇ ਹੁੰਦੇ ਹਾਂ ਤੇ ਕੁਛ ਕਟਾਈ ਦੇ ਵਿੱਚ ਆਪਾਂ ਕੱਟ ਦਿੰਦੇ ਹਾਂ। ਇਹ ਕੱਪੜਾ ਜੇ ਸਾਰੇ ਆਪਾਂ ਐਂ ਮਾਰਾਂਗੇ, ਫਿਰ ਬਹੁਤ ਭਾਰੀ ਸਲਵਾਰ ਹੋ ਜਾਂਦੀ ਹੈ ਤੇ ਨਾਲੇ ਕੱਪੜਾ ਆਹ ਵਾਲਾ ਫਾਲਤੂ ਕੱਪੜਾ ਹੁੰਦਾ ਨਾ ਜਿਹੜਾ, ਇਹ ਬੁਲਬੁਲੇ ਜਿਹੇ ਬਣ ਜਾਂਦੇ ਨੇ। ਇਹਨੂੰ ਵੀ ਆਪਾਂ ਆਸਣ ਤੋਂ ਉਰਾਂ ਹੀ ਰੱਖਣਾ। ਆਪਣੀ ਕੈਂਚੀ ਅੱਜ ਚੱਲ ਨਹੀਂ ਰਹੀ ਚੱਜ ਨਾਲ।
ਲਓ ਜੀ, ਇਸ ਤਰ੍ਹਾਂ ਆਪਾਂ ਇਹਦੀ ਵੀ ਕਟਾਈ ਕਰਕੇ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਇਹ ਪੂਰੀ ਤੋੜ ਜਿਹੜੀ ਸਿਲਾਈ ਦੇ ਵਿੱਚ ਦੇਵਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਸਿਲਾਈ ਦੇ ਵਿੱਚ ਜਦੋਂ ਸਿਲਾਂਗੇ, ਉਦੋਂ ਪੂਰੀ ਗੋਲਾਈ ਦੇਵਾਂਗੇ ਸਾਰੀ ਸਲਵਾਰ ਨੂੰ। ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਆਪਾਂ ਮਿਲਾ ਲੈਣਾ ਜਦੋਂ ਆਪਾਂ ਸਿਲਾਈ ਲਾਉਣੀ ਹੈ। ਤੇ ਜੇ ਇੰਨਾ ਕੱਪੜਾ ਫਾਲਤੂ ਲੱਥਦਾ ਜਿਹੜਾ, ਇਹ ਤੁਸੀਂ ਬੈਕ ਸਾਈਡ ਦੇ ਗਲੇ ਦੀ ਲੀਰ ਹੈ ਨਾ ਜਿਹੜੀ, ਬਹੁਤ ਸੋਹਣੀ ਲੱਗ ਜਾਂਦੀ ਹੈ। ਇਹੀ ਫਿਰ ਸੈੱਟ ਕਰਕੇ ਤੁਸੀਂ 2 ਇੰਚ ਦੀ ਰੱਖ ਕੇ ਲਾ ਸਕਦੇ ਹੋ। ਤੇ ਹੋਰ ਤਣੀਆਂ ਵਗੈਰਾ ਜੇ ਬਣਾਉਣੀਆਂ ਹੋਣ ਡੋਰੀ, ਤੇ ਤਾਂ ਵੀ ਇਹਦੀ ਕੋਈ ਬਣ ਜਾਂਦੀ ਹੈ। ਤੇ ਇਸ ਤਰ੍ਹਾਂ ਦੇ ਨਾਲ ਸਲਵਾਰ ਬਣਾਈ, ਜਿਹੜੀ ਇੱਥੇ ਤੱਕ ਨੇ ਵਲ, ਉਹ ਫਿਰ ਉੱਪਰ ਉੱਪਰ ਰਹਿਣਗੇ, ਨੀਚੇ ਸਲਵਾਰ ਆਪਣੀ ਬਹੁਤ ਸੋਹਣੀ ਲੱਗਦੀ ਹੈ ਫਿਰ ਪਾਈ ਹੋਈ। ਤੇ ਜੇ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।